ਜੇ ਗੁਰੂ ਦੇ ਅਨੁਕੂਲ ਨਹੀਂ ਹੋਇਆ ਤੇ ਸ਼ਾਂਤੀ ਨਹੀਂ ਮਿਲਣੀ, ਸਕੂਨ ਨਹੀਂ ਮਿਲਣਾ, ਤੇਰਾ ਮਿਲਾਪ ਨਹੀਂ ਹੋਣਾ। ਜਿੰਨਾ ਚਿਰ ਮਨੁੱਖ ਸਰੀਰ ਵਿੱਚ ਰਹਿ ਕੇ ਭਾਵੇਂ ਉਹ ਦੇਵਤਾ ਵੀ ਕਿਉਂ ਨਾ ਹੋਏ, ਸ਼ਬਦ ਨੂੰ ਨਹੀਂ ਸੁਣਦਾ, ਸ਼ਬਦ ਨਾਲ ਨਹੀਂ ਜੁੜਦਾ, ਓਨਾ ਚਿਰ ਉਹ ਮੁਕਤ ਨਹੀਂ ਹੋ ਸਕਦਾ, ਓਨਾ ਚਿਰ ਉਹ ਮਾਲਕ ਵਿੱਚ ਅਭੇਦ ਨਹੀਂ ਹੋ ਸਕਦਾ, ਮਾਲਕ ਨਾਲ ਮਿਲਾਪ ਨਹੀਂ ਹੁੰਦਾ। ਧੰਨ ਗੁਰੂ ਅਮਰਦਾਸ ਮਹਾਰਾਜ ਅੱਜ ਸਾਡੇ ਤੇ ਤਰੁੱਠ ਕਰਕੇ ਸਾਨੂੰ ਇਹ ਬਚਨ ਕਰਦੇ ਨੇ, ਭਲਿਓ ਸੰਸਾਰ ਦੇ ਵਿੱਚ ਰਹਿੰਦਿਆਂ ਸੁੱਖ, ਆਨੰਦ, ਖੇੜਾ, ਠਰਮਾ, ਟਿਕਾਊ ਤਦੋਂ ਮਿਲਣਾ ਹੈ। ਜੀਵਨ ਸਫਲ, ਸਫਰ ਸਫਲ, ਕਾਰਜ ਸਫਲ ਤਾਂ ਹੋਣਾ ਹੈ ਜੇ ਗੁਰੂ ਦੀ ਕਿਰਪਾ ਹੋਈ। ਜੇ ਗੁਰੂ ਦੇ ਬਚਨਾਂ ਨੂੰ ਹਿਰਦੇ 'ਚ ਨਹੀਂ ਵਸਾਇਆ, ਗੁਰੂ ਦੇ ਸ਼ਬਦ ਨੂੰ ਸੁਣ ਕੇ ਮਨ ਦਰਵੀਭੂਤ ਨਹੀਂ ਹੋਇਆ, ਗੁਰੂ ਦੇ ਸ਼ਬਦ ਨੂੰ ਸੁਣ ਕੇ ਮਨ ਜਪਣ ਨਹੀਂ ਲੱਗਿਆ, ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਫਿਰ ਸੱਚ ਜਾਣੀ ਤੇਰੇ ਅੰਦਰ ਪਿਆਸ ਹੀ ਨਹੀਂ ਹੈ, ਤੇਰੇ ਅੰਦਰ ਮੰਗ ਹੀ ਨਹੀਂ ਹੈ, ਹੁਲਾਰਾ ਹੀ ਨਹੀਂ ਹੈ, ਦਿਖਾਵਾ ਕਰਨਾ ਹੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਧਾਰਮਿਕ ਕਰਮ ਪਹਿਲਾਂ ਬੜੇ ਕੀਤੇ, ਬੜੀਆਂ ਜਗ੍ਹਾਵਾਂ ਤੇ ਗਏ, ਪਰ ਸਕੂਨ ਨਹੀਂ ਮਿਲਿਆ। ਹੁਣ ਧਾਰਮਿਕ ਕਰਮ ਹੀ ਸਨ ਨਾ, ਤੀਰਥਾਂ ਤੇ ਜਾਣਾ, ਉੱਥੇ ਜਾ ਕੇ ਕੁਝ ਸੇਵਾ ਕਰਨੀ, ਕੁਝ ਜਾਪ ਵੀ ਕੀਤੇ ਹੋਣਗੇ, ਪਰ ਉਹ ਸਕੂਨ ਨਹੀਂ ਮਿਲਿਆ, ਆਨੰਦ ਨਹੀਂ ਮਿਲਿਆ, ਖੇੜਾ ਨਹੀਂ ਮਿਲਿਆ। ਜਦੋਂ ਅੰਦਰ ਖਿੱਚੇ ਉਮੰਗ ਚੱਲ ਰਹੀ ਏ, ਅੰਦਰ ਪਿਆਸ ਏ, ਉਮੰਗ ਏ, ਪਾਣੀ ਮਿਲੇ ਤੇ ਇਹਨੂੰ ਬੁਝਾਵਾਂ, ਸਿੱਖ ਦੇ ਅੰਦਰ ਆਸ ਏ, ਸ਼ਬਦ ਮਿਲੇ ਉਹਨੂੰ ਗਾਵਾਂ, ਹਿਰਦੇ 'ਚ ਧਿਆਵਾਂ, ਉਹਨੇ ਅੰਦਰ ਸਕੂਨ ਦੇਣਾ ਹੈ। ਜਿਸ ਵਕਤ ਬਾਬਾ ਅਮਰਦਾਸ ਜੀ ਨੇ ਉਸ ਪਿਆਸ ਨਾਲ, ਉਸ ਆਸ ਨਾਲ ਤੜਫਦਾ ਹੋਇਆ, ਗੁਰੂ ਦੇ ਮਿਲਾਪ ਵਾਲੀ ਆਸ ਨਾਲ ਬੇਚੈਨੀ ਦੇ ਆਲਮ ਵਿੱਚ ਰਾਤ ਗੁਜ਼ਰੀ ਆ। ਇਸ ਲਈ ਨਹੀਂ ਗੁਜ਼ਰੀ ਕਿ ਕਾਰਜ ਕਿਵੇਂ ਹੋਵੇਗਾ, ਆ ਕਾਰੋਬਾਰ ਕਿਵੇਂ ਹੋਵੇਗਾ, ਇਸ ਲਈ ਗੁਜ਼ਰੀ ਮੈਂ ਨਿਗੁਰਾ ਹਾਂ। ਗੜੀ ਪੈਣਾ ਸਾਨੂੰ ਤਾਂ ਚੇਤਾ ਹੀ ਨਹੀਂ ਕਦੇ ਆਇਆ ਕਿ ਮੈਂ ਨਿਗੁਰਾ ਹਾਂ।
ਅਸੀਂ ਤਾਂ ਇਹ ਕਹਿ ਕੇ ਵੀ ਫਿਰ ਗੁਰੂ ਨੂੰ ਵੀ ਅੱਗੋਂ ਗੱਲਾਂ ਦੱਸਣ ਲੱਗ ਜਾਂਦੇ। ਬਾਬਾ ਅਮਰਦਾਸ ਜੀ ਨੂੰ ਇਹ ਚੇਤਾ ਆ ਗਿਆ। ਜਿਸ ਵਕਤ ਇਹ ਚੇਤਾ ਆਇਆ ਹੈ, ਆਸ ਵਧ ਗਈ ਏ ਪ੍ਰਾਪਤੀ ਦੀ। ਘਰ ਵਿੱਚ ਨੂੰਹ ਰਾਣੀ ਬੀਬੀ ਅਮਰੋ ਜੀ, ਗੁਰੂ ਅੰਗਦ ਸਾਹਿਬ ਦੀ ਪੁੱਤਰੀ, ਸ਼ਬਦ ਬਾਣੀ ਦੇ ਗਾਇਨ ਕਰਦੀ ਆ। ਉਹ ਸੁਣੀ ਤੇ ਫਿਰ ਮਨ ਨੂੰ ਉਹ ਸ਼ਬਦ ਤੀਰ ਵਾਂਗੂ ਵੱਜਿਆ। ਕਿੰਨਾ ਕੁ ਸਕੂਨ ਮਿਲਿਆ। ਕੋਈ ਬੰਦਾ ਬੜਾ ਗਰਮੀ ਦੇ ਰੁੱਤੇ ਪਿਆਸਾ ਹੈ ਤੇ ਪ੍ਰਾਣ ਨਿਕਲਣ ਲੱਗੇ ਸੋ, ਕਿਸੇ ਨੇ ਪਾਣੀ ਮੂੰਹ ਵਿੱਚ ਪਾਤਾ, ਪਾਣੀ ਉਹਦਾ ਜੀਵਨ ਬਣ ਗਿਆ। ਪਾਣੀ ਕਰਕੇ ਮਰ ਰਿਹਾ ਸੀ, ਸਵਾਸ ਨਿਕਲ ਰਹੇ ਸੀ, ਪਾਣੀ ਮਿਲ ਗਿਆ, ਜੀਵਨ ਮਿਲ ਗਿਆ। ਅੰਦਰ ਜਿਹੜੀ ਆਸ ਤੜਫ ਸੀ, ਜਿਹੜੀ ਤੜਫਣਾ ਵਿੱਚ ਤੜਫ ਰਿਹਾ ਸੀ, ਉਹ ਅੰਮ੍ਰਿਤਮਈ ਸ਼ਬਦ ਮਿਲ ਗਿਆ ਹੈ, ਉਹ ਸ਼ਬਦ ਮਿਲ ਗਿਆ ਹੈ, ਕੁਝ ਸਕੂਨ ਮਿਲਿਆ। ਗੁਰੂ ਦੇ ਮਿਲਾਪ ਦੀ ਗੱਲ ਤੋਰੀ, ਗੁਰੂ ਨਾਲ ਮਿਲਾਪ ਹੋਇਆ। ਜਿੰਨਾ ਚਿਰ ਆਸ ਨਹੀਂ ਨਾ, ਓਨਾ ਚਿਰ ਮਿਲਾਪ ਨਹੀਂ ਹੁੰਦਾ। ਕਿ ਬਾਬਾ ਅਮਰਦਾਸ ਪਹਿਲਾਂ ਗੁਰੂ ਅੰਗਦ ਸਾਹਿਬ ਜੀ ਨੂੰ ਨਹੀਂ ਮਿਲੇ ਹੋਣਗੇ? ਇੱਕੋ ਘਰ ਭਤੀਜੇ ਦੀ ਬਰਾਤ ਗਈ ਤੇ ਬਾਬਾ ਅਮਰਦਾਸ ਨਾ ਗਏ ਹੋਣਗੇ? ਇਹ ਤਾਂ ਹੋ ਨਹੀਂ ਸਕਦਾ। ਵੱਡੇ ਨੇ ਘਰ ਦੇ ਵਿੱਚੋਂ ਤੇ ਕਿਉਂ ਨਾ ਭਤੀਜੇ ਦੀ ਬਰਾਤ ਗਏ ਹੋਣਗੇ? ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਕੁੜਮਾਚਾਰੀ 'ਚ ਕਿਉਂ ਨਾ ਮਿਲੇ ਹੋਣਗੇ ਜਾ ਕੇ? ਪਰ ਉਦੋਂ ਆਸ ਨਹੀਂ ਸੀ। ਕੋਈ ਕੂਏ ਦੇ ਕੋਲ ਘੁੰਮਦਾ ਫਿਰੇ, ਘੜੇ ਦੇ ਕੋਲ ਘੁੰਮਦਾ ਫਿਰੇ, ਨਲਕੇ ਟਿਊਬਵੈੱਲ ਦੇ ਕੋਲ ਘੁੰਮਦਾ ਫਿਰੇ, ਉਹਨੇ ਕੀ ਲੈਣਾ ਹੈ? ਪਾਣੀ ਵਹਿੰਦਾ ਹੈ, ਖੇਤੀ ਨੂੰ ਰਮੀ ਜਾਂਦਾ ਹੈ, ਪਾਣੀ ਨਿਕਲਦਾ ਹੈ, ਪਸ਼ੂ ਪੀਤੀ ਜਾਂਦੇ ਹੈ, ਪੰਛੀ ਪੀਤੀ ਜਾਂਦੇ, ਮਨੁੱਖ ਪੀਤੀ ਜਾਂਦੇ, ਮੈਂ ਕੀ ਲੈਣਾ ਹੈ? ਆਸ ਨਹੀਂ ਹੈ। ਤਾਂ ਹੀ ਭਗਤ ਰਵਿਦਾਸ ਜੀ ਕਹਿੰਦੇ ਆਸ ਕਰ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਆਸ ਤੇ ਦਰਸ਼ਨ ਦੇਖੇ ਨੇ, ਜੇ ਆਸ ਹੀ ਨਹੀਂ ਤੇ ਦਰਸ਼ਨ ਕੀ ਦੇਣੇ? ਪਿਆਸ ਹੀ ਨਹੀਂ ਤੇ ਪਾਣੀ ਕਿਹੜਾ ਹੈ? ਉਹ ਆਸ ਨੇ, ਉਹ ਪਿਆਸ ਨੇ, ਉਹ ਆਨੰਦ ਨੇ, ਉਹ ਸਕੂਨ ਨੇ ਬਾਬੇ ਦੇ ਅੰਦਰ ਉਹ ਬੋਲ ਚੱਲ ਪਏ ਬਾਣੀ ਦੇ। ਜਦੋਂ ਸੁਣ ਲਿਆ ਨਾ, ਅੰਦਰ ਬਾਣੀ ਦੇ ਬੋਲ ਚੱਲ ਪਏ ਤੇ ਮਿਲਾਪ ਦੀ ਤੜਫ ਵੱਧ ਗਈ ਕਿ ਇਸ ਸਮੁੰਦਰ ਦੇ ਕੋਲ ਧੀਏ ਲੈ ਕੇ ਚੱਲ। ਫਿਰ ਬੀਬੀ ਅਮਰੋ ਖਡੂਰੇ ਲੈ ਕੇ ਆਈ, ਮਹਾਰਾਜ ਨਾਲ ਮਿਲਾਪ ਹੋਇਆ। ਧਿਆਨ ਕੇ ਨਹੀਂ ਕਿਹਾ ਜੀ ਮੈਂ ਪਹਿਲਾਂ ਵੀ ਆਇਆ ਸਾਂ, ਮਿਲਿਆ ਸਾਂ, ਬਰਾਤੇ ਵੀ ਆਇਆ ਸਾਂ, ਮੈਂ ਇਹਦਾ ਸਹੁਰਾ ਆਇਆ, ਫਲਾਨਾ, ਕੁਛ ਨਹੀਂ ਕਿਹਾ।
ਦਰਵਾਜ਼ੇ ਤੇ ਆ ਕੇ ਕਿਹਾ, ਧੀਏ ਸਤਿਗੁਰਾਂ ਦਾ ਹੁਕਮ ਲੈ ਕੇ ਆ, ਉਹਨਾਂ ਦਾ ਹੁਕਮ ਹੋਵੇ। ਬਾਬਾ ਬਾਹਰ ਖੜਾ ਹੈ। ਬੀਬੀ ਅਮਰੋ ਸਤਿਗੁਰਾਂ ਨੂੰ ਜਾ ਕੇ ਨਮਸਕਾਰ ਕੀਤੀ ਏ, ਪਿਤਾ ਸਤਿਗੁਰੂ ਨੂੰ। ਤੇ ਸਤਿਗੁਰਾਂ ਨੇ ਕਿਹਾ, ਧੀਏ ਤੈਨੂੰ ਕਿਹਾ ਸੀ ਸਾਨੂੰ ਲੋੜ ਹੋਈ ਬੁਲਾਵਾ ਭੇਜ ਕੇ ਮੰਗਾ ਲਵਾਂਗੇ, ਸੌਖਿਆ ਆਪਣੇ ਆਪ ਚੱਲ ਆਈਆਂ। ਕਹਿੰਦੀ ਨਹੀਂ, ਮੈਨੂੰ ਲੈ ਕੇ ਆਏ ਨੇ। ਕੌਣ? ਮੇਰੇ ਪਿਤਾ ਜੀ। ਔਰ ਮੇਰੇ ਪਿਤਾ ਜੀ ਲੈ ਕੇ ਆਏ ਨੇ। ਉਹਦੇ ਸਹੁਰੇ ਦਾ ਵੱਡਾ ਭਾਈ ਏ ਤੇ ਸ਼ਬਦਾਵਲੀ ਏ, ਮੇਰੇ ਪਿਤਾ ਜੀ ਲੈ ਕੇ ਆਏ ਨੇ। ਜਦੋਂ ਇਹ ਗੱਲ ਹੋਈ, ਕਹਿੰਦੇ ਵੀ ਉਹਨਾਂ ਜਿਹਨਾਂ ਨੂੰ ਲੈ ਕੇ ਆਈ ਫਿਰ ਕਿੱਥੇ ਛੱਡ ਆਈ ਹੈ? ਕਹਿੰਦੇ ਜੀ ਉਹ ਬਾਹਰ ਤੁਹਾਡੇ ਹੁਕਮ ਲਈ ਖੜੇ ਆਗਿਆ ਮੰਗਦੇ। ਮਹਾਰਾਜ ਕਹਿੰਦੇ ਦਰ ਤੇ ਲੈ ਆਈ, ਘਰੇ ਮੈਂ ਆਪ ਲੈ ਆਵਾਂਗਾ। ਮਹਾਰਾਜ ਆਏ, ਬਾਬਾ ਅਮਰਦਾਸ ਜੀ ਨੂੰ ਗਜ ਗਜ ਲੰਮੀਆਂ ਗੁਰੂ ਅੰਗਦ ਸਾਹਿਬ ਨੇ ਬਾਹਾਂ ਫੁਲਾਈਆਂ। ਬਾਬਾ ਅਮਰਦਾਸ ਚਰਨਾਂ ਤੇ ਢਹਿ ਪਏ, ਚੁੱਕ ਕੇ ਸੀਨੇ ਨਾਲ ਲਾਇਆ ਨੇ ਤੇ ਸੇਵਾ ਮੰਗ ਕੇ ਲਈ, ਮਹਾਰਾਜ ਮੈਨੂੰ ਸੇਵਾ ਵਿੱਚ ਲਾ ਲਓ, ਆਪਣੀ ਸੇਵਾ ਵਿੱਚ। ਨਾਲ ਸਿਮਰਨ ਅੰਦਰ ਏ, ਬਾਹਰ ਸੇਵਾ ਹੈ, ਤੇ ਸੇਵਾ ਕਿਹਦੀ ਹੈ? ਸਤਿਗੁਰੂ ਦੀ। ਤੇ ਜਦੋਂ ਚਿੱਤ ਲਾ ਕੇ ਕੀਤੀ ਫਿਰ ਸਭ ਕੁਝ ਮਿਲ ਗਿਆ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਫਿਰ ਕੀ ਹੁੰਦਾ? ਮਨ ਚਿੰਦਿਆ ਫਲ ਪਾਵਣਾ। ਸੇਵਾ ਕਰਦਿਆਂ ਸਿਮਰਨ ਕਰਦਿਆਂ ਹਉਮੈ ਵਿੱਚੋਂ ਜਾਏ, ਅੰਦਰੋਂ ਹਉਮੈ ਚਲੀ ਗਈ, ਮੈਂ ਰਿਹਾ ਹੀ ਨਹੀਂ। ਗੁਰੂ ਅਮਰਦਾਸ ਮਹਾਰਾਜ ਸਾਨੂੰ ਜਿਹੜੇ ਬਚਨ ਕਹਿੰਦੇ ਆ ਨਾ ਗੁਰਸੰਗਤ ਜੀ, ਕਹਿੰਦੇ ਗੁਰੂ ਨੂੰ ਮਿਲਣਾ ਹੀ ਤੇ ਐ ਮਿਲਿਆ ਜਾਣਾ ਹੀ। ਇਸ ਤਰ੍ਹਾਂ ਗੁਰੂ ਨਾਲ ਤੁਰਨਾ ਹੀ ਤੇ ਐਉਂ ਤੁਰਨਾ ਹੀ। ਗੁਰੂ ਨਾਲ ਨਾਤੇ ਨਾ ਵਿਖਾਉਣ ਲੱਗ ਪਈ, ਮੇਰਾ ਨਾਤਾ। ਜਿਨ੍ਹਾਂ ਨੇ ਨਾਤਾ ਵਿਖਾਇਆ ਨਾ, ਰਿਸ਼ਤਾ ਦਸਾਇਆ ਕਿ ਮੇਰਾ ਬਾਪ ਏ, ਇਹ ਮੇਰਾ ਕੁੜਮ ਏ, ਇਹ ਮੇਰਾ ਐ, ਉਹਨਾਂ ਨੂੰ ਮਿਲਿਆ ਕੁਛ ਨਹੀਂ ਜੇ। ਸੱਚੀ ਮੁੱਚੀ ਇਤਿਹਾਸ ਨੂੰ ਪੜ੍ਹ ਕੇ ਦੇਖ ਲਿਆ ਜੇ, ਉਹਨਾਂ ਦੇ ਸ਼ਿਕਵੇ ਹੀ ਰਹੇ। ਤੇ ਜਿਨ੍ਹਾਂ ਨੇ ਇਹ ਗਵਾਤਾ ਤੇ ਸੇਵਕੀ ਭਾਵ ਜੀਵਨ ਵਿੱਚ ਉਤਰ ਆਇਆ, ਫਿਰ ਉਹਨਾਂ ਨੇ ਲੋਕ ਪਰਲੋਕ ਦਾ ਤੇ ਸੁੱਖ ਪਾਇਆ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੈ ਆਏ, ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕੇਸ਼ ਨਾਮ ਵਸਾਏ। ਸੇਵਾ ਨਾਲ ਤੇ ਸਿਮਰਨ ਨਾਲ ਗੁਰੂ ਰੀਝਦਾ ਹੈ, ਤੇ ਫਿਰ ਗੁਰੂ ਸਿੱਖ ਨੂੰ ਸਿੱਖ ਨਹੀਂ ਰਹਿਣ ਦਿੰਦਾ, ਗੁਰੂ ਸਿੱਖ ਨੂੰ ਸਤਿਗੁਰੂ ਬਣਾ ਦਿੰਦਾ ਹੈ, ਸਤਿਗੁਰੂ ਬਣਾ ਦਿੰਦਾ ਹੈ। ਮਹਾਰਾਜ ਗੁਰੂ ਅਮਰਦਾਸ ਸਾਹਿਬ ਕਿਰਪਾ ਦੇ ਘਰ ਵਿੱਚ ਆਉਂਦੇ, ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਭਰਮਾਈ। ਮਹਾਰਾਜ ਕਹਿੰਦੇ ਬਿਨਾਂ ਸਤਿਗੁਰੂ ਦੇ ਸਿਮਰਨ ਤੋਂ, ਸਿਮਰਨ ਕੀਤਾ ਨਹੀਂ, ਕਹਿੰਦਾ ਸੁੱਖ ਮਿਲ ਜਾਏ। ਗਏ ਸਾਂ ਕਿਸੇ ਅਸਥਾਨ ਤੇ, ਦੀਦਾਰ ਕੀਤੇ, ਅਰਦਾਸ ਵੀ ਕੀਤੀ ਔਰ ਪਰਿਕਰਮਾ ਵੀ ਕੀਤੀਆਂ, ਪੱਲੇ ਕੁਝ ਨਹੀਂ ਜੇ ਪਿਆ। ਕਿਸੇ ਮੈਡੀਕਲ ਤੇ ਜਾਇਆ ਜੇ, ਡਾਕਟਰ ਨੂੰ ਰੋਗ ਦੱਸਿਆ ਜੇ ਆਪਣਾ, ਉਹ ਤੁਹਾਨੂੰ ਦਵਾਈ ਦੱਸੇ ਤੇ ਉਹ ਖਾਇਆ ਜੇ ਨਾ, ਤੇ ਉੱਥੇ ਭਾਵੇਂ ਦੋ ਘੰਟੇ ਬੈਠੇ ਹੋ ਤੇ ਭਾਵੇਂ ਅੱਧਾ ਘੰਟਾ ਬੈਠੇ ਹੋ ਤੇ ਭਾਵੇਂ ਉਹ ਮੈਡੀਕਲ ਦੀਆਂ ਜਾਂ ਵੈਦ ਦੀਆਂ ਪਰਿਕਰਮਾ ਕਰਕੇ ਆ ਜਾਇਆ ਜੇ, ਪੱਲੇ ਕੁਝ ਨਹੀਂ ਜੇ ਪੈਣਾ। ਜੇ ਦਵਾਈ ਨਹੀਂ ਖਾਧੀ, ਉਹਦੇ ਦੱਸੇ ਮੁਤੱਲਕ ਪਰਹੇਜ਼ ਨਹੀਂ ਕੀਤਾ, ਉਹ ਦਵਾਈ ਉਸੇ ਢੰਗ ਨਾਲ ਉਸੇ ਟਾਈਮ ਟੇਬਲ ਦੇ ਨਾਲ ਨਹੀਂ ਉਹਦਾ ਇਸਤੇਮਾਲ ਕੀਤਾ, ਤੇ ਕੋਈ ਨਹੀਂ ਕਹੇਗਾ ਕਿ ਤੂੰ ਠੀਕ ਹੋ ਜਾਏਗਾ, ਨਰੋਗਤ ਹੋ ਜਾਵੇਂਗਾ। ਦੁੱਖ ਕਿਉਂ ਨੇ? ਦੁੱਖ ਇਸ ਕਰਕੇ ਨੇ, ਗੁਰੂ ਕੋਲ ਆਉਣੇ ਆ ਤੇ ਗੇੜੇ ਕੱਢ ਕੇ, ਗੱਲਾਂ ਬਾਤਾਂ ਮਾਰ ਕੇ, ਖਾਮੀਆਂ ਵੇਖ ਕੇ, ਦੂਜਾ ਕੀ ਕਰਦਾ, ਤੀਜਾ ਕੀ ਕਰਦਾ, ਜਿੱਥੇ ਜਾਈਏ ਸਾਡਾ ਧਿਆਨ ਇਹ ਹੀ ਹੁੰਦਾ ਵੀ ਫਲਾਨਾ ਉੱਥੇ ਕੀ ਕਰਦਾ, ਢੀਂਗੜਾ ਕੀ ਕਰਦਾ, ਤੇ ਸਾਡਾ ਧਿਆਨ ਗੁਰੂ ਵੱਲ ਨੂੰ ਘੱਟ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਨੂੰ ਸਾਹਮਣੇ ਰੱਖ, ਗੁਰੂ ਤੇਰਾ ਵੈਦ ਈ, ਰੋਗ ਗਿਣਾ ਕੇ ਆ ਜਾਣਾ ਹੈ। ਜਿਹੜੀ ਗੱਲ ਗੁਰੂ ਦੱਸਦਾ ਹੈ ਦਵਾਈ ਉਹ ਖਾਂਦਾ ਨਹੀਂ। ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਦੇਵੈ। ਔਖਦ ਦਾ ਅਰਥ ਹੁੰਦਾ ਹੈ ਦਵਾਈ, ਔਸ਼ਧੀ ਦਿੰਦਾ। ਜਿਹੋ ਜਿਹੀ ਅਸੀਂ ਪ੍ਰਾਰਥਨਾ ਕਰਦੇ ਆ ਨਾ ਜੀ ਆ ਕੇ, ਗੁਰੂ ਉਹੋ ਜਿਹਾ ਸਾਨੂੰ ਢੰਗ ਦੱਸਦੇ ਨੇ। ਜਿਵੇਂ ਵੈਦ ਦੱਸਦਾ ਨਾ, ਆਹ ਗੋਲੀ ਲੈ ਲੈ, ਇਹਦੇ ਨਾਲ ਐਂ ਖਾ ਲਈ, ਇਹਨੂੰ ਐਂ ਖਾ ਲਈ ਤੇ ਤੇਰਾ ਬੁਖਾਰ ਉਤਰ ਜਾਏਗਾ, ਤੈਨੂੰ ਆਹ ਹੋ ਜਾਏਗਾ, ਠੀਕ ਹੋ ਜਾਏਗਾ। ਗੁਰੂ ਵੀ ਦੱਸਦਾ ਹੈ ਆਹ ਸ਼ਬਦ ਕਮਾ ਲੈ, ਆਹ ਬੋਲ ਕਮਾ ਲੈ, ਆਹ ਕੰਮ ਕਰ ਲੈ, ਤੇ ਸੱਜਣਾ ਜਿਹੜਾ ਹੈ ਪਾਰ ਉਤਾਰਾ ਹੋ ਜਾਏਗਾ ਹੀ, ਇੱਥੇ ਵੀ ਤੇ ਉੱਥੇ ਵੀ ਤੇਰੇ ਨਾਲ ਨਿਭ ਜਾਏਗਾ। ਹੁਣ ਗੁਰੂ ਨੂੰ ਅਸੀਂ ਆਪਣੀ ਗਿਣਤੀ ਗਿਣਾ ਦਿੰਨੇ, ਗੁਰੂ ਦੀ ਗੱਲ ਨਹੀਂ ਸੁਣਦੇ।
ਗੁਰੂ ਦੀ ਗੱਲ ਨਹੀਂ ਮੰਨਦੇ, ਗੁਰੂ ਨੂੰ ਆਪਣੀ ਗੱਲ ਮਨਾਉਣ ਆਉਣੇ ਆ ਕਿ ਮੈਂ ਤੈਨੂੰ ਕਿਹਾ ਹੋਵੇ, ਤੂੰ ਕਿਹਾ ਹੈ, ਮੈਂ ਨਹੀਂ ਉਹ ਕਰਨਾ। ਮਹਾਰਾਜ ਕਹਿੰਦੇ ਦਵਾਈ ਦਾ ਖਾਣਾ ਕੀ ਹੈ? ਜਪਣਾ। ਜਿਹੜਾ ਸ਼ਬਦ ਉਪਦੇਸ਼ ਗੁਰੂ ਦਿੰਦਾ ਨਾ ਗੁਰਬਾਣੀ, ਉਹਨੂੰ ਜਪਣਾ। ਤੇ ਇੱਕ ਦਵਾਈ ਆ ਮੂੰਹ 'ਚ ਜਵਾਕ ਰੱਖ ਲੈਂਦੇ ਆ ਕਈ ਵੇਰ, ਉਹ ਅੰਦਰ ਨਹੀਂ ਲੰਘਾਉਂਦੇ ਤੇ ਕੰਮ ਉਹਨਾਂ ਦਾ ਵੀ ਸਿਰੇ ਨਹੀਂ ਜੇ ਚੜ੍ਹਦਾ। ਦਵਾਈ ਕਈ ਵਾਰ ਗੋਲੀ ਮਿੱਠੀ ਹੋਵੇ ਤੇ ਮਿੱਠਾ ਜ਼ਬਾਨ ਤੇ ਕੁਝ ਆ ਜਾਂਦਾ ਹੈ, ਤੇ ਕੌੜੀ ਹੋਵੇ ਤੇ ਕੜਵੀ ਲੱਗਣ ਲੱਗ ਜਾਂਦੀ ਹੈ। ਹੁਣ ਜੇ ਉਹ ਕੌੜੀ ਚਾਹੇ ਮਿੱਠੀ ਅੰਦਰ ਲੰਘ ਜਾਏ, ਮੁਕੰਮਲ ਰੂਪ 'ਚ ਉਹਨੇ ਕੰਮ ਫੇਰ ਕਰਨਾ ਹੈ, ਮੁਕੰਮਲ ਰੂਪ 'ਚ। ਕਈ ਵਾਰ ਅਸੀਂ ਜ਼ਬਾਨੀ ਕਲਾਮੀ ਨਾ ਵਾਹਿਗੁਰੂ ਵਾਹਿਗੁਰੂ ਵੀ ਕਹਿ ਲੈਂਦੇ ਹਾਂ, ਮੇਰੀ ਤਰ੍ਹਾਂ ਬਾਣੀ ਵੀ ਜ਼ਬਾਨੀ ਕਲਾਮੀ ਪੜ੍ਹ ਲੈਂਦੇ, ਪਰ ਜੀਵਨ ਅੰਦਰ ਨਹੀਂ ਉਤਾਰਦੇ, ਤਾਂ ਹੀ ਮੁਕੰਮਲ ਰੂਪ 'ਚ ਦੁੱਖ ਦਰਦ ਦੂਰ ਨਹੀਂ ਹੁੰਦੇ। ਆਪਣੇ ਅੰਦਰ ਨਹੀਂ ਬਾਣੀ ਉਤਰੀ, ਵਿਚਾਰ ਅੰਦਰ ਨਹੀਂ ਉਤਰੀ, ਉਹਨੇ ਘਰ ਨਹੀਂ ਕੀਤਾ। ਜਿਵੇਂ ਉਹ ਜਵਾਕ ਮੂੰਹ ਚੋਂ ਕੱਢ ਕੇ ਗੋਲੀਆਂ ਜੀਭ ਬਾਹਰ ਕੱਢ ਕੇ ਦਿਖਾਉਂਦੇ ਨੇ ਨਾ, ਆਹ ਵੇਖ ਜ਼ਬਾਨ ਤੇ ਰੱਖੀ ਹੋਈ ਹੈ ਗੋਲੀ ਮੂੰਹ 'ਚ, ਤੇ ਐਵੇਂ ਅਸੀਂ ਕਹਿ ਦਿੰਦੇ ਆ ਦੇਖ ਮੈਂ ਬਾਣੀ ਪੜ੍ਹਦਾ ਹੈ ਨਾ, ਤੈਨੂੰ ਪਤਾ ਹੈ ਨਾ। ਜਿਹੜੇ ਫਲ ਰਸ ਨਾਲ ਭਰ ਜਾਣ, ਉਹਨਾਂ ਕਦੇ ਭੌਰਿਆਂ ਨੂੰ, ਜਾਨਵਰਾਂ ਨੂੰ ਚਿੱਠੀਆਂ ਪਾਈਆਂ ਮਧੂਮੱਖੀਆਂ ਨੂੰ ਕਿ ਅਸੀਂ ਸਾਡੇ ਵਿੱਚ ਰਸ ਏ, ਆਪਣੇ ਆਪ ਪਤਾ ਲੱਗ ਜਾਂਦਾ। ਜਿਹੜੇ ਫੁੱਲ ਵਿੱਚ ਸੁਗੰਧੀ ਭਰਦਾ ਏ, ਭੌਰਿਆਂ ਨੂੰ ਮਧੂਮੱਖੀਆਂ ਨੂੰ ਸੁਨੇਹੇ ਭੇਜੇ ਨੇ ਫੁਲੇਰਿਆਂ ਨੂੰ ਬਈ ਸਾਡੇ ਵਿੱਚ ਸੁਗੰਧੀ ਭਰ ਗਈ, ਮੁਕਰੰਦੀ ਭਰ ਗਈ ਆ। ਜਿਹੜੇ ਸਿੱਖ ਦੇ ਅੰਦਰ ਰਸ ਭਰ ਜਾਏ, ਨਾਮ ਟਿਕ ਜਾਏ, ਅੰਦਰ ਪ੍ਰੇਮ ਉਤਪੰਨ ਹੋ ਜਾਏ, ਆਨੰਦ ਦਾ ਖੇੜਾ ਆਏ, ਉਹਨੂੰ ਦੱਸਣ ਦੀ ਲੋੜ ਨਹੀਂ ਪੈਂਦੀ, ਉਹਦੇ ਜੀਵਨ ਤੋਂ ਹੀ ਪਤਾ ਲੱਗੀ ਜਾਂਦਾ ਹੈ, ਉਹਦੇ ਜੀਵਨ ਤੋਂ ਹੀ। ਉਹ ਭਲਾ ਕਰਦਾ ਨਹੀਂ, ਭਲਾ ਉਹਦੇ ਤੋਂ ਆਪੇ ਹੀ ਹੋਈ ਜਾਂਦਾ ਹੈ, ਆਪੇ ਹੀ ਹੋਈ ਜਾਂਦਾ ਹੈ। ਜਿਸ ਪਾਸਿਓਂ ਦੀ ਇੱਕ ਵਾਰ ਦੀ ਵਾਰਤਾ ਸੁਣਾਉਂਦੇ ਵਿਦਵਾਨ ਕਹਿੰਦੇ ਮਹਾਤਮਾ ਮਹਾਵੀਰ ਹੋਏ ਨਾ ਮਹਾਵੀਰ, ਤੇ ਉਹ ਕਿਸੇ ਨਗਰ ਚਲੇ ਗਏ। ਉਹ ਕਹਿੰਦਾ ਵੀ ਮੈਂ ਕੁਝ ਦਿਨ ਪ੍ਰਚਾਰ ਕਥਾ ਵਿਖਿਆਨ ਕਰਨਾ ਇੱਥੇ। ਪਿੰਡ ਵਾਲੇ ਬੜੇ ਹੈਗੇ ਸਨ ਸੁਭਾਅ ਦੇ ਕਰੜੇ, ਤੇ ਉਹ ਕਹਿੰਦੇ ਭੱਜ ਜਾ, ਤੇਰੇ ਵਰਗੇ ਪਤਾ ਨਹੀਂ ਕਿੰਨੇ ਸਾਧ ਆਉਂਦੇ ਇੱਥੇ, ਕੋਈ ਜਗ੍ਹਾ ਨਹੀਂ ਤੇਰੇ ਲਈ, ਭੱਜ ਜਾ। ਚਲਾ ਗਿਆ ਇੱਕ ਦਿਨ ਬਾਹਰ, ਦੂਜੇ ਦਿਨ ਫੇਰ ਪਿੰਡ ਦੇ ਵਿੱਚ ਦੀ ਗੇੜਾ ਦਿੱਤਾ। ਕਹਿੰਦਾ ਬਈ ਸੱਜਣੋ ਮੈਂ ਇੱਥੇ ਪ੍ਰਚਾਰ ਕਰਨਾ ਚਾਹੁੰਦਾ। ਉਹਨਾਂ ਫੇਰ ਕਿਹਾ, ਤੀਜੇ ਕੁ ਦਿਨ ਦੀ ਫੇਰ ਲੰਘ ਗਿਆ, ਉਹ ਉੱਠ ਕੇ ਖੜੇ ਹੋ ਗਏ ਨਾ, ਘੇਰਾ ਪਾ ਲਿਆ। ਕਹਿੰਦੇ ਜਿੰਨਾ ਮਰਜ਼ੀ ਜ਼ੋਰ ਲਾ ਲਾ, ਤੈਨੂੰ ਅਸੀਂ ਇੱਥੇ ਬੋਲਣ ਨਹੀਂ ਹੋਣ ਦੇਣਾ। ਉਹ ਕਹਿੰਦਾ ਭਲਿਆ ਤੂੰ ਬੋਲਣ ਦੀ ਗੱਲ ਕਰਦਾ ਆ, ਜੇ ਕਿਤੇ ਉਸ ਰੱਬ ਦੀ ਕਿਰਪਾ ਹੋਈ ਨਾ, ਬੋਲਣਾ ਛੱਡ, ਜੇ ਕਿਰਪਾ ਹੋਈ ਉਹਦੀ ਤੇ ਮੇਰੇ ਲੰਘਣ ਦੇ ਨਾਲ ਹੀ ਕਾਰਜ ਸਵਰ ਜਾਣਾ ਹੈ। ਤੁਹਾਡੇ ਕੋਲ ਦੀ ਮੈਂ ਲੰਘਦਾ ਹੈ ਨਾ, ਤੁਹਾਡਾ ਬੁਲਾ ਕੇ ਤੇ ਇੰਨੇ ਨਾਲ ਹੀ ਕਾਰਜ ਸਵਰ ਜਾਣਾ ਹੈ। ਬਾਣੀ ਅੰਦਰ ਉਤਰੀ, ਸਿਮਰਨ ਅੰਦਰ ਉਤਰਿਆ। ਜਿਹੜੇ ਸਿੱਖ ਦਾ ਸਿੱਖ ਸੰਗ ਕਰੇ ਉਹਦਾ ਦੂਜੇ ਨੂੰ ਰੰਗ ਚੜੇ। ਆਪਾਂ ਨੇ ਨਾ ਜੈਸੀ ਸੰਗਤ ਵੈਸੀ ਰੰਗਤ। ਸੱਤ ਦਾ ਸੰਗ ਕਰੇ ਤੇ ਸੱਚ ਦਾ ਉਹਨੂੰ ਰੰਗ ਚੜੇ, ਤੇ ਜੇ ਨਹੀਂ ਚੜਿਆ ਇਹਨੇ ਸੱਤ ਦਾ ਸੰਗ ਹੀ ਨਹੀਂ ਕਰਿਆ, ਇਹਨੇ ਸੱਤ ਦਾ ਸੰਗ ਹੀ ਨਹੀਂ ਕਰਿਆ। ਇਹਦੇ ਬੋਲ ਦੂਸ਼ਿਤ ਨੇ, ਇਹਦੀ ਵਿਚਾਰ ਦੂਸ਼ਿਤ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਉਹ ਹਰ ਹਰ ਨਾਮ ਔਖਦ ਮੁਖ ਦੇਵੈ, ਔਸ਼ਧੀ ਦਵਾਈ ਦਿੰਦਾ ਹੈ, ਕਾਟੇ ਜਮ ਕੀ ਫੰਦਾ। ਐਸੀ ਕੋਈ ਦੁਨੀਆ 'ਚ ਵੈਦ ਤੇ ਮੈਡੀਕਲ ਦੀ ਦਵਾਈ ਨਹੀਂ ਬਣੀ, ਮੈਡੀਕਲ ਸਾਇੰਸ ਨੇ ਤਿਆਰ ਨਹੀਂ ਕੀਤੀ ਜਿਹੜੀ ਜਮਾਂ ਦੀ ਫਾਹੀ ਕੱਟ ਸਕੇ। ਗੁਰੂ ਨੇ ਤਿਆਰ ਕੀਤੀ ਆ। ਤੈਨੂੰ ਜਮ ਤੇਰੇ ਨੇੜੇ ਨਹੀਂ ਆਉਣਗੇ। ਉਹ ਦਵਾਈ ਮੁਖ ਦੇ ਵਿੱਚ ਰੱਖ ਤੇ ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਉਹਨੂੰ ਗਾ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਸ ਅਨਿਤ ਤਿਆਗੋ ਤਰੰਗ, ਸੰਤ ਜਨਾ ਕੀ ਧੂਰ ਮਨ ਮੰਗ। ਮਾਲਕ ਵੱਲ ਨੂੰ ਤੁਰ, ਜਪ। ਜੇ ਨਹੀਂ ਜਪਿਆ ਤੇ ਤੂੰ ਸੱਚ ਜਾਣੀ ਬਿਨ ਸਤਿਗੁਰ ਸੇਵੇ, ਬਿਨਾਂ ਗੁਰੂ ਦੇ ਸਿਮਰਨ ਤੋਂ ਫਿਰ ਕੀ ਹੁੰਦਾ, ਬਹੁਤਾ ਦੁੱਖ ਲਾਗਾ। ਸਿਮਰਨ ਕਰਦਾ ਹੋਵੇਂਗਾ, ਬਾਣੀ ਪੜ੍ਹਦਾ ਹੋਵੇਂਗਾ, ਬਾਹਰੀ ਦਿਖਾਵਾ ਹੋਵੇਗਾ, ਬਾਣੀ ਦਾ ਕਤਰਾ ਜੀਵਨ ਵਿੱਚ ਉਤਰ ਗਿਆ ਨਾ। ਮੇਰੇ ਗੁਰੂ ਤਾਂ ਕਹਿੰਦੇ ਆ, ਸੁਣਿਆ ਦੁੱਖ ਪਾਪ ਕਾ ਨਾਸ, ਉਹ ਤਾਂ ਦੇ ਦੁੱਖਾਂ ਦੇ ਪਾਪਾਂ ਦਾ ਨਾਸ ਹੈ, ਤੇ ਤੂੰ ਕੰਘਿਆਉਂਦਾ ਫਿਰਦਾ ਹੈ। ਇਹ ਕਿਉਂ ਨੇ? ਜੀਵਨ ਵਿੱਚ ਨਹੀਂ ਉਤਰੀ, ਉੱਥੇ ਹੰਕਾਰ ਉਤਰ ਗਿਆ ਕਿ ਮੈਂ ਬਾਣੀ ਪੜ੍ਹਦਾ, ਮੈਂ ਗੁਰਮਤੀਆ, ਮੇਰੇ ਵਰਗਾ ਕੌਣ। ਹੰਕਾਰ ਉਤਰ ਗਿਆ, ਨਿਰੰਕਾਰ ਨਹੀਂ ਆਇਆ। ਹੰਕਾਰ ਆ ਗਿਆ ਬਾਣੀ ਕਰਕੇ। ਮੇਰੇ ਜਿੰਨੀ ਨੌਲੇਜ ਕੌਣ ਰੱਖਦਾ ਹੈ, ਮੇਰੇ ਜਿੰਨੀ ਸਮਝ ਸੂਝ ਕੌਣ ਰੱਖਦਾ ਹੈ। ਬਸ ਇਹੋ ਹੰਕਾਰ ਅੰਦਰ ਆ ਕੇ ਵਸ ਗਿਆ, ਨਿਰੰਕਾਰ ਬਾਹਰ ਹੋ ਗਿਆ। ਜਿੱਦਾਂ ਨਿਰੰਕਾਰ ਅੰਦਰ ਆ ਗਿਆ, ਹੰਕਾਰ ਬਾਹਰ ਚਲਾ ਜਾਏਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਹੁਤਾ ਦੁੱਖ ਲਾਗਾ, ਬਹੁਤਾ ਜੀਵਨ ਵਿੱਚ ਦੁੱਖ ਆ ਗਿਆ, ਉਹਦੇ ਜੀਵਨ ਵਿੱਚ ਘਾਟ ਹੈ, ਜਾਪ ਨਹੀਂ ਹੋਇਆ। ਜੁਗ ਚਾਰੇ ਪਰਮਾਈ, ਚਾਰ ਯੁੱਗਾਂ ਦੇ ਵਿੱਚ ਭਟਕਦਾ, ਭਰਮਦਾ ਫਿਰਦਾ, ਭਟਕਦਾ ਫਿਰਦਾ, ਡਕਡੋਲੇ ਖਾਂਦਾ। ਚੌਨੋਂ ਅਵਸਥਾ ਦੁਆਰਾ ਬਾਲ, ਕਿਸ਼ੋਰ, ਜਵਾਨੀ, ਬਿਰਧ, ਔਰ ਜੀਵਨ ਦੇ ਵਿੱਚ ਭਟਕਦਾ ਫਿਰਦਾ, ਗੁਰੂ ਤੋਂ ਬਗੈਰ ਸੁੱਖ ਨਹੀਂ। ਗੁਰੂ ਦੀ ਸੇਵਾ ਨੇ ਭਾਂਡਾ ਮਾਂਜ ਦੇਣਾ, ਸਿਮਰਨ ਦੀ ਦਾਤ ਅੰਦਰ ਟਿਕ ਜਾਣੀ ਹੈ। ਜਾਪ ਸੁਰਤ ਨਾਲ ਅੰਦਰ ਕੀਤਾ ਹੈ, ਸਿਮਰਨ ਅੰਦਰ ਚੱਲ ਪਿਆ ਹੈ, ਜਨਮਾਂ ਜਨਮਾਂਤਰਾਂ ਦੇ ਪਾਪ ਨਾਸ਼ ਹੋ ਜਾਣਗੇ। ਬਾਹਰੋਂ ਤਪਾਉਣ ਦਾ ਵੀ ਯਤਨ ਕੀਤਾ ਜਾਏਗਾ ਤਾਂ ਵੀ ਸਕੂਨ ਤੇ ਆਨੰਦ ਦੇ ਸਹਿਤ ਹੋਵੇਂਗਾ, ਤਾਂ ਵੀ ਖੇੜੇ ਦੇ ਸਹਿਤ ਹੋਵੇਂਗਾ। ਮਹਾਰਾਜ ਕਹਿੰਦੇ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਜਿਹੜਾ ਪ੍ਰਭੂ ਦੀ ਸੇਵਾ ਕਰਕੇ ਤੇ ਸਿਮਰਨ ਕਰਕੇ ਸੁੱਖ ਮਿਲਦਾ ਹੈ, ਸੋ ਸੁੱਖ, ਉਹ ਸੁੱਖ ਰਾਜ ਨਾ ਲਈਐ। ਕਿਸੇ ਰਾਜ ਦੇ ਵਿੱਚੋਂ ਨਹੀਂ ਮਿਲਦਾ, ਕਿਸੇ ਰਾਜੇ ਕੋਲੋਂ ਵੀ ਨਹੀਂ ਮਿਲਦਾ, ਰਾਜੇ ਦੇ ਤਾਂ ਆਪਣੇ ਕੋਲ ਨਹੀਂ, ਕਿਉਂਕਿ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਉਹ ਤਾਂ ਆਪ ਦੁਖੀ ਹੈ, ਜਪੇਗਾ ਤਾਂ ਸੁਖੀ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਸੁਖ ਸੇਵਾ ਅੰਦਰ ਰੱਖਿਆ, ਆਪਣੀ ਨਦਰ ਕਰੇ ਨਿਸਤਾਰ ਜੀਓ। ਪ੍ਰਭੂ ਜਿੰਨੇ ਸੁੱਖ ਨੇ ਸਾਰੇ ਸੇਵਾ ਵਿੱਚ ਨੇ। ਤੇ ਸੇਵਾ ਫਲੀਭੂਤ ਕਿਵੇਂ ਹੁੰਦੀ ਏ? ਸਿਮਰਨ ਨਾਲ। ਉਹ ਸੁੱਖਾਂ ਦੇ ਉੱਪਰ ਅੰਦਰ ਅਗਿਆਨ ਪਰਦਾ ਘਟਾ ਮਿੱਟੀ ਜਿਹੜਾ ਪਿਆ ਉਹਨੇ ਝਾੜ ਕੇ ਧੋ ਕੇ ਬਾਹਰ ਕੱਢ ਦੇਣਾ ਹੈ, ਸਾਫ਼ ਸੁਥਰਾ ਕਰ ਦੇਣਾ ਹੈ। ਸਿਮਰਨ ਕਰ ਤਾਂ ਜਾ ਕੇ ਜੀਵਨ ਮਿਲੇਗਾ, ਤਾਂ ਜਾ ਕੇ ਜੀਵਨ ਬਣੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦਾ ਸਿਮਰਨ ਕਰ ਤਾਂ ਕੁਝ ਪੱਲੇ ਪੈਣਾ। ਜੇ ਸੇਵਾ ਨਹੀਂ, ਸਿਮਰਨ ਨਹੀਂ, ਕੁਝ ਨਹੀਂ ਉਹ ਪੱਲੇ ਪੈਣਾ ਤੇਰੇ। ਮਹਾਰਾਜ ਕਹਿੰਦੇ ਨੇ, ਔਰ ਸੱਚੀ ਸਰਕਾਰ ਕਹਿੰਦੇ ਨੇ, ਦੇਖ ਜ਼ਿੰਦਗੀ ਦੇ ਵਿੱਚ ਜਪ ਨਹੀਂ ਕੀਤਾ, ਬਾਣੀ ਯਾਦ ਨਹੀਂ ਹੋਈ, ਹੋਰ ਲੋਕਾਂ ਦੀਆਂ ਗੱਲਾਂ ਸਾਨੂੰ ਬੜੀਆਂ ਯਾਦ ਨੇ। ਕਈ ਵਾਰ ਨਾ ਗੱਲ ਕਰਨਗੇ ਤੇ ਉੱਥੇ ਐਗਜ਼ਾਮਪਲ ਗਾਣੇ ਦਾ ਦੇਣਗੇ। ਖੜਾ ਗੁਰੂ ਗ੍ਰੰਥ ਸਾਹਿਬ ਦੇ ਕੋਲ ਆ ਸਿੱਖਾ, ਤੈਨੂੰ ਤੇਰੇ ਗੁਰੂ ਦੀਆਂ ਚਾਰ ਪੰਕਤੀਆਂ ਯਾਦ ਨਹੀਂ ਹੋਈਆਂ। ਜਾਂ ਕਈ ਵਾਰ ਮੈਂ ਦੇਖ ਲੈਣਾ ਕੋਈ ਦਾ ਨਾ, ਜਦੋਂ ਸ਼ਰਧਾਂਜਲੀ ਭੇਟ ਕਰਦੇ ਉਦੋਂ ਵੀ ਗੀਤਾਂ ਦੀਆਂ ਹੀ ਐਗਜ਼ਾਮਪਲਾਂ ਦੇਣਗੇ। ਪਤਾ ਨਹੀਂ ਗੁਰੂ ਕੀ ਕਿਰਪਾ ਕਰੇ। ਇੱਕ ਹੋਰ ਸੁਣ ਲਓ, ਆ ਤੁਸੀਂ ਦੇਖਿਆ ਨੇ, ਮੈਂ ਕਈ ਵਾਰ ਕਹਿਣਾ ਹੁੰਦਾ ਹੈ ਤੇ ਉਹ ਮੁੜ ਕੇ ਨਾ ਸੰਗਤ ਮੇਰੇ ਵੱਲੇ ਵੇਖਣ ਲੱਗ ਜਾਂਦੀ, ਜਿਹੜੇ ਸ਼ਰਧਾਂਜਲੀ ਦੇਣ ਵਾਲੇ ਹੁੰਦੇ ਨਾ, ਬਾਣੀ ਦੀ ਪੰਕਤੀ ਦਾ ਅਨਰਥ ਕਰ ਦੇਣਗੇ। ਨਾ ਉਹਨਾਂ ਨੂੰ ਉਹਦੇ ਮਾਤਰਾ ਦਾ ਪਤਾ ਹੈ, ਐ ਤਰੋੜ ਮਰੋੜ ਕੇ ਬੋਲਣਗੇ, ਅੱਧੀ ਕੁ ਉਧਰ ਨੂੰ, ਅੱਧੀ ਕੁ ਉਧਰ ਨੂੰ। ਤੇ ਜਿਹੜੇ ਕੋਲ ਜਾਣਕਾਰ ਬੈਠੇ ਹੁੰਦੇ ਨਾ, ਉਹ ਮੇਰੇ ਵੱਲੇ ਵੇਖੀ ਜਾਂਦੇ ਵੀ ਇਹ ਕੀ ਕਰਦਾ। ਉਹ ਤੁਹਾਡੇ ਸਿਰ ਤੇ ਕਿਸੇ ਤਲਵਾਰ ਰੱਖੀ ਏ, ਤੁਸੀਂ ਧੰਨਵਾਦ ਪਰਿਵਾਰ ਵੱਲੋਂ ਕਰਨਾ ਕਰੋ, ਨਾ ਬਾਣੀ ਦੀ ਪੰਕਤੀ ਪੜ੍ਹੋ, ਨਹੀਂ ਉਹ ਮੁਕੰਮਲ ਰੂਪ 'ਚ ਯਾਦ ਹੈਗੀ ਤਾਂ ਜ਼ਰੂਰੀ ਤਾਂ ਨਹੀਂ।
ਜ਼ਰੂਰੀ ਤਾਂ ਨਹੀਂ ਵੀ ਤੁਸੀਂ ਉਹ ਪੰਕਤੀ ਪੜ੍ਹਨੀ ਹੈ, ਉਹ ਨਾ ਪੜ੍ਹੋ, ਸਿੱਧਾ ਧੰਨਵਾਦ ਕਰ ਦਿਓ। ਕਿਉਂ ਉਹਦਾ ਅਨਰਥ ਕਰਦੇ ਹੋ? ਕਿਉਂ ਉਹਦਾ ਉਚਾਰਨ ਗਲਤ ਕਰਦੇ ਹੋ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਿੱਖ ਤਾਂ ਬਣ ਗਿਆ, ਸ਼ਬਦ ਯਾਦ ਨਹੀਂ, ਬਾਣੀ ਯਾਦ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਔਰ ਵਿਦਵਾਨਾਂ ਨੇ ਇਹ ਲਿਖਿਆ ਗਰਭਗੰਜਨੀ ਟੀਕੇ।